ਅੱਜ ਅਸੀਂ ਕਰਾਂਗੇ ਅਨੰਦਪੁਰ ਸਾਹਿਬ ਨੂੰ ਪੂਰਾ ਕਵਰ, ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਘੁੰਮਾਂਗੇ ਔਰ ਦਰਸ਼ਨ ਕਰੋ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ, ਹੈ ਨਾ Kohinoor?
ਹਾਂਜੀ।
ਉਹ ਦੇਖੋ
ਆ ਗਏ ਸਾਹਿਬ।
ਆ ਗਏ, ਆ ਗਏ, ਆਹ ਦੇਖੋ, ਕਰੋ ਦਰਸ਼ਨ।
ਵਾਹਿਗੁਰੂ ਤੇਰਾ ਸ਼ੁਕਰ ਹੈ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਚੱਲਦੇ ਆ ਅੱਗੇ। ਆਹ ਦੇਖੋ, ਅਨੰਦਪੁਰ ਸਾਹਿਬ ਦੀ ਮੇਨ ਰੋਡ ਹੈ ਇਹ।
ਇਸ ਦੇ ਆਲੇ ਦੁਆਲੇ ਦੇਖੋ ਕਿੱਦਾਂ ਦੁਕਾਨਾਂ ਹੀ ਲੱਗੀਆਂ ਵਾ।
ਹਾਂ, ਉਹ ਦੇਖੋ ਸਬਜ਼ੀ ਦੀ, ਆਹ ਸਬਜ਼ੀ ਦੀ ਦੁਕਾਨਾਂ, ਫਰੂਟ, ਆਹ ਸਾਰੀ ਸੜਕ ਗਈ ਅੰਦਰ ਬਾਜ਼ਾਰ 'ਚ।
ਮੇਨ ਮਾਰਕੀਟ 'ਚ।
ਹਾਂ, ਸਾਡਾ ਆ ਗਿਆ ਬੱਸ ਅੱਡਾ।
ਬੱਸ ਸਟੈਂਡ ਆ ਗਿਆ।
ਅਨੰਦਪੁਰ ਸਾਹਿਬ ਦਾ ਬੱਸ ਅੱਡਾ ਆ ਚੁੱਕਿਆ ਹੈ। ਆਹ ਦੇਖੋ, ਟ੍ਰੈਫਿਕ ਬਹੁਤ ਹੈ, ਮੀਂਹ ਵੀ ਬਹੁਤ ਜ਼ਿਆਦਾ ਪੈ ਰਹੇ ਨੇ।
ਇਸ ਦੇ ਨਾਲ ਹੈਗੀ ਸਬਜ਼ੀਆਂ ਦੀਆਂ ਆਈਆਂ ਹੋਣੀਆਂ ਦੁਕਾਨਾਂ ਹਨਾ ਨਾਲ ਹੀ।
ਹੁਣ ਆ ਗਈ ਅੱਗੇ ਸਬਜ਼ੀ ਦੀ ਦੁਕਾਨ। ਆਹ ਮੰਡੀ ਆ ਗਈ ਸਾਡੀ, ਜਿੱਥੋਂ ਅਸੀਂ ਸਬਜ਼ੀਆਂ ਲੈਂਦੇ ਆ। ਆਹ ਦੇਖੋ, ਉਹ ਦੁਕਾਨਾਂ ਆ ਗਈਆਂ ਸਾਰੀਆਂ।
ਹੂੰ।
Kohinoor ਇੱਥੋਂ ਲੈਂਦਾ ਹੁੰਦਾ ਸਬਜ਼ੀ, ਫਰੂਟਸ ਇੱਥੋਂ ਖਾਂਦਾ
ਯੈਸ।
ਫਰੂਟ ਸਬਜ਼ੀਆਂ।
ਹੁੰਦਾ।
ਹਾਂਜੀ।
ਆਹ ਇੱਕ ਇੱਕ ਸਰਕਾਰੀ ਆਹ ਸਰਕਾਰੀ ਬਿਲਡਿੰਗ ਪਤਾ ਨਹੀਂ ਕਿਹੜੀ ਬਣੀ ਹੈ, ਕੀ ਹੈ ਇਹ?
ਆ ਫਰੂਟਸ ਵਾਲੀ ਦੁਕਾਨ ਹੈ।
ਇਹ ਕਾਫੀ ਟਾਈਮ ਤੋਂ ਬਣ ਰਹੀ ਹੈ, ਕੋਈ ਕਮਿਊਨਿਟੀ ਸੈਂਟਰ ਵਗੈਰਾ ਕੁਝ ਬਣਾ ਰਹੇ, ਪਤਾ ਨਹੀਂ ਹੈ।
ਬਣ ਗਈ ਹੁਣ ਤਾਂ ਪਤਾ ਨਹੀਂ ਲੱਗਿਆ, ਪਤਾ ਨਹੀਂ ਲੱਗਿਆ ਕੀ ਬਣਾਇਆ ਸਰਕਾਰ ਨੇ ਇੱਥੇ।
ਚਲੋ ਬਣੂਗਾ ਤਾਂ ਪਤਾ ਤਾਂ ਲੱਗੂਗਾ ਹੀ।
ਇਹ ਆ ਆ ਗਈ ਫਰੂਟ ਦੀ ਇੱਕ ਆ ਵੀ ਦੁਕਾਨ, ਇੱਥੋਂ ਵੀ ਅਸੀਂ ਬਹੁਤ ਫਰੂਟ ਲੈ ਲੈ ਕੇ ਖਾਇਆ ਹੈ।
ਦੁਕਾਨ।
ਹਾਂ, ਅੱਛਾ ਮਿਲਦਾ ਨਾ ਫਿਰ, ਕੁਆਲਿਟੀ ਜਿੱਥੋਂ ਵਧੀਆ ਮਿਲੇ ਲੈ ਹੋ ਜਾਂਦਾ।
ਹੂੰ, ਸਾਫ਼ ਸੁਥਰਾ ਹੁੰਦਾ ਆ। ਮੁੜ ਗਏ ਆਪਾਂ ਹੁਣ ਨੈਣਾ ਦੇਵੀ ਰੋਡ 'ਤੇ।
ਹੂੰ।
ਖਾਲਸਾ ਸਕੂਲ ਵੀ ਇੱਧਰ ਹੈ। ਆਹ ਦੇਖੋ, ਹਾਂ ਹਾਂ, ਹਜੇ ਆਉਣਾ ਹੈ।
ਕੋਟ ਰੋਡ ਆਇਆ ਹੁਣ।
ਆ ਬਾਹਰ ਕਰੋ, ਬਾਹਰ ਕਰ ਕੈਮਰਾ, ਉਹ ਤੇ ਕੈਮਰਾ ਉੱਪਰ ਦੇਖੋ।
ਉਹ ਹਾਂਜੀ।
ਮਾਤਾ ਨੈਣਾ ਦੇਵੀ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਇੱਧਰ ਨੂੰ ਹੀ ਹੈ। ਅਤੇ ਆ ਗਏ ਜੀ, ਆ ਗਏ, ਅੱਗੇ ਚੱਲੋ, ਅੱਗੇ ਚੱਲੋ। ਹਾਂ,
ਅੱਗੇ ਉਹ ਆ ਗਿਆ ਆਪਣਾ ਨੂਰ, ਉਹ ਦੇਖ।
ਹਾਂਜੀ।
ਕਚਹਿਰੀ।
ਆ ਕਚਹਿਰੀ ਰੋਡ ਆ ਗਿਆ ਜੀ, ਕਚਹਿਰੀ ਰੋਡ ਆ ਗਿਆ।
ਕਚਹਿਰੀ ਰੋਡ ਤੇ ਬਾਅਦ
ਇੱਧਰ ਨੂੰ ਮੁੜ ਕੇ।
ਇਹ ਆ ਦੇਖੋ, ਇਹ ਆਹ ਕਚਹਿਰੀ ਰੋਡ ਆ ਗਿਆ, ਇੱਥੇ ਗਰਲਸ ਸਕੂਲ ਵੀ ਹੈਗਾ ਏ।
ਕਚਹਿਰੀ ਰੋਡ ਤੇ ਗਰਲਸ ਸਕੂਲ ਹੈ।
ਅੱਗੇ ਆ ਆ ਗਿਆ ਸਾਡਾ ਸਿਵਲ ਹੋਸਪਿਟਲ।
ਸਿਵਲ ਹੋਸਪਿਟਲ।
ਆਹ ਦੇਖੋ, ਸਿਵਲ ਹੋਸਪਿਟਲ ਆ ਗਿਆ।
ਸਿਵਲ
ਉਹ ਦੇਖੋ, ਵਾਹ ਜੀ ਵਾਹ। ਹੁਣ ਤੁਹਾਨੂੰ ਪਹਾੜਾਂ ਦੇ ਦਰਸ਼ਨ ਕਰਾਵਾਂਗੇ, ਪਹਾੜ ਦਿਖਾਉਂਦੇ ਆ ਤੁਹਾਨੂੰ। ਆਹ ਸਿਵਲ ਹੋਸਪਿਟਲ, ਉਹ ਦੇਖੋ ਪਹਾੜ, ਉਹ ਸਾਹਮਣੇ ਦੇਖੋ, ਪਹਾੜਾਂ ਦੇ ਉੱਪਰ ਆ ਗਈ ਹੈ ਬੱਦਲ,
ਉੱਪਰ ਪੂਰਾ ਕਵਰ ਕਰਿਆ ਪਿਆ ਨਾ, ਬਾਰਿਸ਼ ਹੋ ਰਹੀ ਹੋਣੀ ਨਾ ਉੱਪਰਲੀ ਸਾਈਡ।
ਉੱਪਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਆਹ ਦੇਖੋ ਜੀ, ਇਹ ਆ ਗਏ ਹੁਣ ਅਸੀਂ ਇੱਕ ਸਾਈਡ ਅਨੰਦਪੁਰ ਸਾਹਿਬ ਦੇ। ਵਨੀਤਾ, ਡਾਕਟਰ ਵਨੀਤਾ ਆ ਗਈ।
ਵਨੀਤਾ ਆ ਗਈ, ਸਕਿਨ ਸਪੈਸ਼ਲਿਸਟ ਹੈ ਇਹ।
ਹੂੰ, ਆ ਵੀ ਆ ਗਏ, ਬਹੁਤ ਵਧੀਆ।
ਤੇ ਉਸ ਦੇ ਨਾਲ ਹੀ ਸਾਡੇ ਉਹ ਵੀ ਆ ਗਿਆ ਹੋਣਾ, ਫਤਿਹਗੜ੍ਹ ਸਾਹਿਬ ਵੀ ਆ ਗਿਆ।
ਹੂੰ, ਆਹ ਗੁਰਮਤਿ ਸੰਗੀਤ ਅਕੈਡਮੀ ਆ ਗਈ ਹੈ, ਜਿੱਥੇ ਪ੍ਰੋਫੈਸਰ ਕਰਤਾਰ ਸਿੰਘ ਜੀ ਕੀਰਤਨ ਸਿਖਾਉਂਦੇ ਸੀਗੇ। ਆਹ ਫਤਿਹਗੜ੍ਹ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ ਦਾ ਆ ਗਿਆ ਗੇਟ। ਆਹ ਦੇਖੋ ਗੇਟ ਆਇਆ।
ਹੂੰ।
ਪ੍ਰਤੀਤ ਜੀ, ਤੁਸੀਂ ਬੋਲਦੇ ਨਹੀਂ।
ਆਹ ਦੇਖੋ, ਆਹ ਦੇਖੋ। ਪ੍ਰਤੀਤ, ਬਾਹਰ ਨਿਕਲ ਕੇ ਘੁੰਮਣਾ।
ਕਾਰ ਵਿੱਚ ਜਾਣਾ ਬਾਹਰ, ਬਾਰਿਸ਼ ਲੱਗੂਗੀ, ਮਜ਼ਾ ਆਏਗਾ ਤੈਨੂੰ।
ਬਾਰਿਸ਼ ਹੈ, ਬਾਰਿਸ਼ ਬਾਹਰ।
ਹਾਂ, ਬਾਰਿਸ਼ ਬਹੁਤ ਹੈ। ਹਾਂ, ਆਹ ਦੇਖੋ, ਉਹ ਦੇਖੋ ਪਹਾੜ, ਆਹ
ਉਹਦੇ ਉਹਦੇ ਪਾਣੀ ਆਣਾ ਹੁਣ ਉੱਥੇ।
ਓ
ਸਟੇਡੀਅਮ। ਪ੍ਰਤੀਤ, ਕਿੰਨਾ ਸੋਹਣੇ ਪਹਾੜ ਦੇਖ।
ਓ ਕਿੰਨੇ ਵੱਡੇ ਵੱਡੇ ਵਾ, ਕਿੰਨੇ
ਪਾਣੀ ਪਾਣੀ
ਓਏ,
ਸੋਹਣੇ।
ਵੀ ਹੈ ਨਾਲ ਦੇ, ਕਿੰਨਾ ਡਰਟੀ ਡਰਟੀ ਮਿੱਟੀ
ਪਾਣੀ ਦੇਖ
ਉਹ ਕਿ-
ਵਾਲਾ।
ਕਿੰਨਾ।
ਕਿੰਨੀ ਤੇਜ਼ ਤੇਜ਼ ਪਾਣੀ ਜਾਂਦਾ ਪਿਆ।
ਓਏ, ਆ ਪੂਰਾ ਭਰ ਜਾਂਦਾ ਹੁੰਦਾ ਜਦੋਂ ਹਜੇ ਪਾਣੀ ਉੱਪਰ ਤੱਕ ਆ ਜਾਂਦਾ, ਓਵਰਫਲੋ ਹੋ ਜਾਂਦਾ।
ਹੂੰ।
ਆਹ ਦੇਖੋ ਪ੍ਰਤੀਤ, ਉਹਦੇ ਉੱਧਰ ਪਹਾੜਾਂ ਦੇ ਉੱਪਰ ਬੱਦਲ ਆ ਗਿਆ।
ਮੈਨੂੰ ਲੱਗਦਾ ਖਾਲਸਾ ਸਕੂਲ, ਪ੍ਰਤੀਤ ਤੈਨੂੰ ਖਾਲਸਾ ਸਕੂਲ ਚ ਲਗਾ ਦਈਏ।
ਖਾਲਸਾ ਸਕੂਲ। ਤੈਨੂੰ ਆਹ ਸਕੂਲ ਚਲਾ ਦਈਏ?
ਲਾ ਦੀ ਦੱਸ।
ਹਮ, ਨਹੀਂ।
ਲੱਗ ਜਾ, ਲੱਗ ਜਾ, ਬੜਾ ਅੱਛਾ ਹੈ, ਬੜਾ ਅੱਛਾ ਹੈ।
ਹਾਂ, ਤੂੰ ਇੱਥੇ ਸਾਈਕਲ 'ਤੇ ਚੱਲ ਜਾ ਕਰ ਆਪੀ ਹੋਈ।
ਨਾ।
ਹੋਰ ਨੇੜੇ ਤਾਂ ਨੇੜੇ।
ਹਾਂ।
ਆਹ ਦੇਖੋ ਖਾਲਸਾ ਸਕੂਲ, ਖਾਲਸਾ ਸਕੂਲ ਦੇਖੋ ਜੀ। ਆਹ ਸਪੀਡ ਬ੍ਰੇਕਰ ਆਇਆ, ਥੋੜ੍ਹਾ ਜਿਹਾ ਸਲੋ ਕਰ ਲਈ ਗੱਡੀ। ਆਹ ਦੇਖੋ ਕਿੰਨਾ ਵੱਡਾ ਖਾਲਸਾ ਸਕੂਲ ਹੈ। ਫਿਰ ਸਪੀਡ ਬ੍ਰੇਕਰ ਆ ਗਿਆ। ਸਪੀਡ ਬ੍ਰੇਕਰ ਬਾਏ ਬੜੇ ਬਣਾਏ ਪਏ ਨੇ, ਹੈ ਨਾ? ਸਕੂਲ ਹੈ ਨਾ, ਫਿਰ ਸਕੂਲ ਦੇ ਸਾਹਮਣੇ ਹੁੰਦਾ ਹੀ ਹੈ।
ਸਕੂਲ ਸਾਹਮਣੇ ਕਰਨਾ ਹੀ ਪੈਂਦਾ, ਨਹੀਂ ਤਾਂ ਲੋਕ ਬਹੁਤ ਤੇਜ਼ ਚਲਾਉਂਦੇ ਕਾਰ ਵਗੈਰਾ।
ਹਾਂ, ਆਹ ਲੱਕੜ ਦੀਆਂ ਦੁਕਾਨਾਂ ਹੈ ਕੁਛ ਇੱਥੇ। ਹੁਣ ਅਸੀਂ ਨੈਣਾ ਦੇਵੀ ਰੋਡ 'ਤੇ ਹੈ। ਆਹ ਦੇਖੋ, ਉਹ ਦੇਖੋ ਪ੍ਰਤੀਤ, ਉੱਧਰ ਦੇਖ, ਕੋਹੀਨੂਰ
ਉਹ
ਸਾਰੇ ਕ ਵਾਈਟ ਹੋਏ ਪਏ ਪਹਾੜ।
ਸਾਹਮਣੇ ਦੇਖ ਕਿੰਨਾ ਦਰਿਆ। ਅਸੀਂ ਸੜਕ ਪਾਰ ਕਰਨੀ ਸੀਗੀ, ਆ ਕਿੱਦਾਂ ਕਰੀਏ ਹੁਣ?
ਅੱਛਾ, ਉਹ ਪਾਣੀ ਆ ਗਿਆ ਪਾਣੀ, ਕਿੰਨਾ
ਉਸ ਤੋਂ ਅੱਗੇ ਜਾਣਾ ਸੀ।
ਹੁਣ ਕੋਹੀਨੂਰ,
ਤੇਜ਼ ਹੈ ਪਾਣੀ ਹੂੰ।
ਓ ਕਿੰਨਾ ਤੇਜ਼।
ਓਏ ਕਿੱਦਾਂ ਟੱਪੀਏ ਹੁਣ ਅਸੀਂ ਇੱਥੋਂ?
ਚਲੀਏ ਕਿ ਨਾ ਜਾਈਏ?
ਨਹੀਂ
ਨਹੀਂ ਜਾਣਾ, ਨਹੀਂ,
ਨਹੀਂ ਨਹੀਂ,
ਨਾ ਨਾ।
ਰਹਿਣ ਦੋ।
ਉਹ ਪਹਾੜ ਦੇਖੋ ਉੱਧਰ ਪਹਾੜ ਨੈਣਾ ਦੇਵੀ।
ਚੱਲਦੇ ਆ, ਚੱਲਦੇ ਆ ਅਸੀਂ।
ਹਾਂ ਦੇਖੋ ਕਿੰਨਾ, ਅਸੀਂ ਇੱਥੋਂ ਲੰਘਦੇ ਹੁੰਦੇ, ਇੱਥੋਂ ਟੱਪਦੇ ਹੁੰਦੇ। ਹੁਣ ਕੀ ਕਰੀਏ ਪ੍ਰਤੀਤ?
ਹਾਂ, ਉਹ ਉਸ ਟਾਈਮ
ਤਾਂ ਬਹੁਤ ਤੇਜ਼ ਪਾਣੀ ਹੈ।
ਪਿੱਛੇ ਨੂੰ ਮੁੜ ਜਾਂਦੇ ਆ।
ਪਿੱਛੇ ਨੂੰ ਮੁੜੀਏ?
ਨਹੀਂ ਚੱਲਦੇ ਐ।
ਚੱਲ ਯਾਰ,
ਨਹੀਂ, ਪਿੱਛੇ ਨੂੰ ਮੁੜਦੇ ਆ।
ਪਿੱਛੇ ਮੁੜਨਾ ਕਿਉਂ?
ਸਾਡੀ ਗੱਡੀ ਖੜ੍ਹ ਜਾਣੀ ਹੈ ਨਾ।
ਯੈਸ।
ਹੋਰ ਪਾਣੀ ਆਏ ਨਾ, ਥੋੜੀ ਦੇਰ ਤੱਕ, ਰਹਿਣ ਦੋ।
ਪਾਣੀ ਦਾ ਫਲੋ ਜ਼ਿਆਦਾ ਹੋਇਆ ਪਿਆ।
ਹਾਂ, ਚੱਲ ਫਿਰ ਪਿੱਛੇ ਨੂੰ ਮੋੜਦੇ ਹਾਂ। ਬਹੁਤ ਜ਼ਿਆਦਾ ਹੈ ਤਾਂ ਪਾਣੀ ਯਾਰ, ਬਹੁਤ ਤੇਜ਼ ਹੈ, ਗੱਡੀ ਤਾਂ ਸਾਡੀ ਖੜ੍ਹ ਜਾਣੀ।
ਲੋਕ ਵੀ ਖੜੇ ਪਏ ਆ, ਜਾ ਨਹੀਂ ਰਹੇ।
ਹਾਂ, ਨਹੀਂ ਜਾਂਦੇ ਪਏ, ਗੱਡੀ ਖੜ੍ਹ ਜਾਣੀ ਸਾਡੀ।
ਡੋਗੀ ਵੀ ਖੜਿਆ, ਉਹ ਵੀ ਸਿਆਣਾ ਏ।
ਇੱਥੇ ਪੁੱਲ ਹੋਣਾ ਚਾਹੀਦਾ, ਪੁੱਲ ਬਣਾਇਆ ਹੀ ਨਹੀਂ।
ਪੁੱਲ ਨਹੀਂ ਹੈ, ਨੋਰਮਲ ਖੱਡ ਜਿਹੀ ਆ ਬਸ ਉੱਦਾਂ ਹੀ।
ਇਹ ਵੈਸੇ ਛੋਟਾ ਰਸਤਾ ਹੈ, ਇੱਥੋਂ ਘੱਟ ਜਾਂਦੇ ਆ।
ਹਾਂ, ਅਸੀਂ ਜਾਂਦੇ ਹੁੰਦੇ। ਚਲੋ ਵਾਪਸ ਚਲੋ, ਵਾਪਸ ਚਲੋ, ਚਲੋ ਵਾਪਸ ਚਲੀਏ ਭਰਾਵਾ, ਇਹ ਤਾਂ ਬਹੁਤ ਤੇਜ਼ ਆ ਪਾਣੀ। ਇੱਕ ਵਾਰੀ ਪਹਾੜ ਦਿਖਾ ਦੇ ਕੋਈ ਨੂੰ ਚੰਗੀ ਤਰ੍ਹਾਂ। ਉਹ ਦੇਖੋ ਸਾਹਮਣੇ ਪਹਾੜਾਂ ਦੇ ਉੱਪਰ, ਉਹਦੇ ਪ੍ਰਤੀਤ
ਉਹ
ਐ ਲੱਗਦਾ ਨਾ ਪਹਾੜਾਂ ਪਰ ਬੱਦਲ ਆਏ ਵੇ।
ਪਹਾੜਾਂ ਦੇ ਉੱਪਰ ਬੱਦਲ ਆ ਗਏ, ਹੈ ਨਾ?
ਹੂੰ।
ਸਵਿਟਜ਼ਰਲੈਂਡ ਬਣਿਆ ਵਾ।
ਹਾਂ, ਪੂਰਾ ਸਵਿਟਜ਼ਰਲੈਂਡ ਬਣਿਆ ਪਿਆ ਏ। ਉਹ ਦੇਖੋ ਕਿੰਨਾ ਤੇਜ਼ ਪਾਣੀ ਆ। ਓਏ ਹੋਏ ਤੇਰੀ, ਦੇਖੋ ਪਾਣੀ
ਪਾਣੀ ਬਹੁਤ ਤੇਜ਼ ਪਾਣੀ ਹੋ।
ਓ
ਸਾਰੇ ਪਾਸੇ ਭਰਿਆ ਪਿਆ, ਪਾਣੋ ਪਾਣੀ, ਪਾਣੋ ਪਾਣੀ।
ਪਰ ਪਾਣੀ ਹਜ ਬਾਰਿਸ਼ ਹੀ ਇੰਨੀ ਹੈ, ਹੁਣ ਤਾਂ ਤਬਾਹੀ ਹੋਈ ਪਈ ਸਾਰੇ ਪਾਸੇ।
ਬੱਚਿਆਂ ਨੂੰ ਬਚਾ ਕੇ ਰੱਖੋ, ਸਕੂਲ ਦੀ ਛੁੱਟੀਆਂ ਤਾਂ ਹੋਈਆਂ ਨਹੀਂ, ਕਰਵਾ ਲਓ ਛੁੱਟੀਆਂ।
ਹਾਂ, ਜਿੱਥੇ ਭਈ ਰੌਲਾ ਲੱਗਦਾ ਨਾ, ਭੇਜੋ ਹੀ ਨਾ ਨਿਆਣਿਆਂ ਨੂੰ।
ਹਾਂ, ਅਸੀਂ ਤਾਂ ਭੇਜਦੇ ਨਹੀਂ ਪਏ ਬੱਚਿਆਂ ਨੂੰ ਆਪਣਿਆਂ ਨੂੰ, ਦੋ ਦਿਨ ਹੋ ਗਏ Kohinoor ਤੇ ਪ੍ਰਤੀਤ ਘਰੇ ਹੀ ਹੈ। ਆਹ ਜੰਗਲੋਂ ਜੰਗਲੀ ਐਨ ਭਰਿਆ ਪਿਆ ਪੂਰਾ। ਆਹ ਦੇਖੋ, ਅੱਜ ਪੂਰੇ ਅਨੰਦਪੁਰ ਸਾਹਿਬ ਦਾ ਅਸੀਂ ਗੋਲ ਗੋਲ ਰਾਊਂਡ ਲਾਣਾ ਹੈ। ਉਹ ਦੇਖੋ ਰਾਊਂਡ
ਇਹ ਗੋਲ ਰਾਊਂਡ ਹੈ ਖਾਲਸਾ ਸਕੂਲ ਤੋਂ ਖਾਲਸਾ ਕਾਲਜ ਤੱਕ।
ਕਾਲਜ ਤੱਕ।
ਕਾਲਜ ਤੱਕ।
ਖਾਲਸਾ ਸਕੂਲ ਤੁਸੀਂ ਦੇਖ ਲਿਆ ਸਾਰਿਆਂ ਨੇ, ਹੁਣ ਆਪਾਂ ਦੂਸਰਾ ਪਾਸਾ ਜਾਣਾ ਹੈ, ਖਾਲਸਾ ਕਾਲਜ, ਠੀਕ ਹੈ ਨਾ?
ਉਹ ਦੇਖੋ, ਆਹ ਪੁਲ ਦੇਖੋ ਸਾਡਾ ਅਨੰਦਪੁਰ ਸਾਹਿਬ, ਥੱਲੇ ਦੋ ਨਹਿਰਾਂ ਏ।
ਹਮ, ਕਾਫੀ ਡਿਵੈਲਪ ਦਾ ਹੋ ਗਿਆ ਪਿਆ, ਸਾਫ ਸੁਥਰਾ ਬਣਾਇਆ ਪਿਆ ਸਾਰਾ ਕੁਛ।
ਹਾਂ, ਨਹਿਰਾਂ ਤੋਂ ਵੀ ਪਾਣੀ ਗੰਦਾ ਹੋਇਆ ਪਿਆ, ਮਿੱਟੀ ਵਾਲਾ, ਪਹਾੜਾਂ 'ਚੋਂ ਆ ਰਿਹਾ ਨਾ ਪਾਣੀ।
ਪਹਾੜਾਂ ਤੋਂ ਆਏ ਨਾ, ਬਾਰਿਸ਼ ਬਹੁਤ ਹੋ ਰਹੀ, ਸਭ ਪਾਸੇ ਤਬਾਹੀ ਹੋਈ ਪਈ।
ਹਾਂ, ਇੱਕ ਉਹ ਦੇਖੋ ਪੁਲ। ਵਿਊ ਤਾਂ ਚਲੋ ਸੋਹਣਾ ਏ, ਪਰ ਖਤਰਾ ਵੀ ਬੜਾ ਏ ਭਾਈ।
ਹਾਂ, ਪਰ ਅਸੀਂ ਇਹ ਦੇਖ ਕੇ ਨਿਕਲੇ ਕਿ ਇਸ ਟਾਈਮ ਬਾਰਿਸ਼ ਨਹੀਂ ਹੋ ਰਹੀ, ਮੌਸਮ ਸਾਫ਼ ਹੋ ਗਿਆ ਵਾ।
ਹਾਂ, ਸਾਫ਼ ਹੋਇਆ।
ਬਾਰਿਸ਼ ਹਟੀ ਨੂੰ ਵੀ ਚਾਰ ਪੰਜ ਘੰਟੇ ਹੋ ਗਏ ਤੇ।
ਹੋ ਗਏ ਹੈ। ਅਸੀਂ ਹੁਣ ਪਹਾੜਾਂ ਵੱਲ ਨੂੰ ਚੱਲਦੇ ਹਾਂ, ਉੱਪਰ ਨੂੰ ਚੱਲੀਏ ਨੈਣਾ ਦੇਵੀ ਵੱਲ ਨੂੰ, ਹੈ ਨਾ? ਕਿੰਨਾ ਘੈਂਟ ਹੈ, ਉੱਪਰ ਨੂੰ ਦੇਖ ਕੇ ਆਉਂਦੇ ਆ।
ਆ ਲੱਗਦਾ ਤਾਂ ਵਧੀਆ ਹੈ, ਪਰ ਦੇਖਦੇ ਹਾਂ ਜਿੱਥੋਂ ਤੱਕ ਅੱਛਾ ਲੱਗੂਗਾ ਉੱਥੋਂ ਤੱਕ ਜਾਵਾਂਗੇ, ਕਿਉਂਕਿ ਲੈਂਡਸਲਾਈਡ
ਹਾਂਜੀ।
ਹਾਂ, ਆਏ ਟਾਟਾ ਪੰਚ ਜਾ ਰਹੀ, ਟਾਟਾ ਪੰਚ ਗਈ ਹੋਰ।
ਵਗੈਰਾ ਹੋਣੀ।
ਹੂੰ।
ਉਹ ਦੇਖੋ, ਬੱਲੇ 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 ਬੱਲੇ।
ਵਿਊ ਦੇ ਚੱਕਰ 'ਚ
ਉਹ ਦੇਖੋ ਪਹਾੜਾਂ ਉੱਪਰ ਬਰਫ਼,
ਉੱਥੇ ਮੈਨੂੰ ਲੱਗਦਾ ਬਾਰਿਸ਼ ਚੱਲਦੀ ਪਈ
ਰਿਸਕ ਰਿਸਕ ਹੈਗਾ ਲੈਣਾ ਬਈ।
ਬਾਰਿਸ਼।
ਹੈ ਨਾ ਪਾਪਾ?
ਹਾਂ, ਬਾਰਿਸ਼ ਚੱਲ ਰਹੀ ਮੈਨੂੰ ਲੱਗ ਰਿਹਾ। ਹਾਂ, ਦੇਖੋ ਬਾਈ ਕਿੰਨਾ ਆਹ ਮੋੜ ਘੋੜ ਸ਼ੁਰੂ ਹੋ ਗਏ।
ਬਹੁਤ ਬਾਰਿਸ਼ ਹੈ ਉੱਪਰ ਹੋ ਰਹੀ।
ਦੇਖੋ ਹੁਣ ਅਸੀਂ ਪਹਾੜਾਂ ਪਰ ਨੂੰ ਜਾਣ ਲੱਗ ਪਏ। ਹੁਣ ਦੇਖਦੇ ਹਾਂ ਅੱਗੇ ਕਿਆ ਹੈ। ਹੁਣ ਲੈਂਡ ਸਲਾਈਡਿੰਗ ਨਾ ਹੁੰਦੀ ਹੋਵੇ।
ਅੱਗੇ ਖਤਰਨਾਕ ਇਲਾਕਾ।
ਸ਼ਿਮਲੇ ਸ਼ਿਮਲਾ ਲੱਗਦਾ।
ਹਾਂ, ਇਹੀ ਲੱਗਦਾ ਸੀ ਸ਼ਿਮਲੇ ਦੇ ਇਲਾਕੇ 'ਚ ਚੱਲੇ। ਉਹ ਦੇਖੋ, ਆਹ ਸਕੂਟਰਾਂ 'ਤੇ ਵੀ, ਮੋਟਰਸਾਈਕਲਾਂ 'ਤੇ ਵੀ ਜਾਂਦੇ ਪਏ ਲੋਕੀ, ਹੈ ਨਾ?
ਹਮ।
ਆਹ ਦੇਖ ਤਾਂ, ਆ ਵੀ ਗਿਆ ਐਕਟਿਵਾ 'ਤੇ,
ਚਲੋ ਜਿਨ੍ਹਾਂ ਦੇ ਘਰ ਹੈ ਉਧਰ, ਉਹਨਾਂ ਦਾ ਵੀ ਔਖਾ ਹੈ।
ਹੈ ਨਾ? ਉਹਨਾਂ ਦਾ ਵੀ ਔਖਾ। ਉਹ ਸਾਹਮਣੇ ਪਹਾੜ ਦੇਖੋ ਕਿੰਨੇ ਸੋਹਣੇ। ਵਾਹ ਜੀ ਵਾਹ, ਹਵਾ ਠੰਡੀ ਵੱਜ ਰਹੀ। ਸ਼ੀਸ਼ਾ ਖੋਲ੍ਹਿਆ ਕੋਹਿਨੂਰ ਨੇ, ਵੀਡੀਓ ਬਣਾ ਰਿਹਾ ਏ। ਮੰਦਰ ਆ ਗਿਆ ਮਾਤਾ ਦਾ, ਇੱਥੇ ਲੰਗਰ ਲੱਗਦਾ ਏ ਹਰੇਕ ਸਾਲ ਨਰਾਤਿਆਂ 'ਤੇ।
ਜਦੋਂ ਨਰਾਤੇ ਹੁੰਦੇ।
ਉਹ ਦੇਖੋ, ਉਹ ਓਏ ਹੋਏ,
ਕਿੰਨਾ ਜ਼ਿਆਦਾ ਨਾ ਹੈ, ਸਾਫ਼ ਹੋਇਆ ਪਿਆ ਸੀ। ਬਾਰਿਸ਼ ਦੇ ਨਾਲ ਵਾਸ਼ ਹੋ ਗਿਆ ਵਾ, ਪਰ
ਐਨ ਐਂ ਲੱਗਦਾ ਵੀ ਹਾਂ ਪਹਾੜ ਐਂ ਲੱਗਦਾ। ਆਹ ਦੇਖੋ ਕਿੰਨੇ ਸਾਫ਼ ਧੋਤੇ ਵੀ ਲੱਗਦੇ ਪਹਾੜ ਪੂਰੇ।
ਡਰ ਲੱਗਦਾ ਜਿਹੜੀਆਂ ਹੁਣ ਟਾਕੀ।
ਹੁਣ ਤੁਹਾਨੂੰ ਮੈਂ ਜ਼ੂਮ ਦਿਖਾਉਂਦਾ, ਜ਼ੂਮ। ਆ ਦੇਖੋ ਮੇਰੇ ਟਵੰਟੀ ਫੋਰ ਅਲਟਰਾ ਦਾ ਜ਼ੂਮ ਦੇਖੋ। ਉਹ ਦੇਖੋ, ਉਹ ਦੇਖੋ, ਉਹ ਉਹ ਦੇਖੋ, ਗੱਡੀ ਚੱਲਦੀ ਦਿਖਦੀ ਤੁਹਾਨੂੰ?
ਕਿੰਨਾ ਸੋਹਣਾ ਦਿਖਦਾ ਪਿਆ।
ਉਹ ਦੇਖੋ, ਇੱਕ ਮੌਂਕੀ ਹੈ ਇੱਥੇ। ਉਹ ਦੇਖੋ, ਗੱਡੀ ਚੱਲਦੀ ਦਿਖਦੀ ਪਈ ਨਾ?
ਹਾਂ, ਵਾਹ, ਉਹ ਉਹ
ਹਾਂ,
ਦੇਖਿਆ? ਉਹ ਦੇਖੋ, ਉਹ
ਦੇਖੋ ਦੇਖੋ ਦੇਖੋ,
ਤਕੜਾ ਜ਼ੂਮ ਹੈ, ਵਾਹ।
ਦੇਖਿਆ ਜ਼ੂਮ ਕੈਸਾ ਹੈ?
ਉਹ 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 ਦੇਖੋ, ਉਹ ਦੇਖੋ, ਦੇਖੋ ਦੇਖੋ।
ਉਹ ਦੇਖੋ, ਹੁਣ ਦੇਖੋ, ਇਹ ਉਹ ਇੱਕ ਕਾਰ ਆਣੀ ਹੋਰ।
ਉਹ ਹਾਂਜੀ, ਚੱਲਿਆ ਕਰਦੀ।
ਹਾਂ ਹਾਂ ਹਾਂ, ਹੈ ਨਾ?
ਉਹ ਦੇਖੋ, ਉਹ ਛੋਟੀ ਛੋਟੀ ਕੀੜੀਆਂ ਵਰਗੀ ਲੱਗਦੀ।
ਯੈਸ।
ਉਹ ਇੱਕ ਛੋਟੀ ਜਿਹੀ ਕਾਰ ਵਾਪਸ ਆ ਰਹੀ।
ਐ ਮੈਨੂੰ ਲੱਗਦਾ ਤੈਨੂੰ ਘਰ ਵੀ ਹੈ ਇੱਕ।
ਉਹ ਦੇਖੋ, ਉਹ ਮੌਂਕੀ ਦੇ ਉੱਪਰ ਚੱਲ ਗਈ, ਉਹ ਛੋਟੀ ਜਿਹੀ ਚਿੱਟੀ ਜਿਹੀ। ਹੁਣ ਦੇਖੋ, ਮੈਂ ਜ਼ੂਮ ਨੂੰ ਪਿੱਛੇ ਕਰਦਾ।
ਮੌਂਕੀ ਵੀ ਲੰਘ ਗਿਆ।
ਆ ਦੇਖੋ, ਪਿੱਛੇ ਚੱਲ ਗਈ। ਉਹ ਕੀੜੀ ਵਰਗੀ ਦਿਖਦੀ, ਬਿੰਦੀ ਬਿੰਦੀ ਗਈ, ਉਹ ਗਈ।
ਓ ਹੋ ਹੋ,
ਆਹ ਦੇਖੋ ਜ਼ੂਮ।
ਉਹ ਇੰਨਾ ਦੂਰ ਦੀ
ਕਿੰਨਾ ਜ਼ਿਆਦਾ
ਕਿੰਨੀ ਦੂਰ ਤੋਂ ਦਿਖਾਇਆ।
ਕਾਰ।
ਉਹ ਮੇਰੀ ਉਂਗਲੀ ਆ ਗਈ ਮੂਹਰੇ। ਉਹ ਚੱਲ ਕੋਈ ਗੱਲ ਨਹੀਂ। ਜ਼ੂਮ ਦੇਖਿਆ ਕਿੱਡਾ ਤਗੜਾ ਹੈ
ਹਾਂਜੀ।
ਹਾਂਜੀ।
ਮੋਬਾਈਲ ਦਾ ਜ਼ੂਮ, ਇਹਨੂੰ ਕਹਿੰਦੇ ਆ।
ਤਾਂ ਵਾਹ।
ਹੂੰ, ਇਹਨੂੰ ਕਹਿੰਦੇ ਟਵੰਟੀ ਫੋਰ ਅਲਟਰਾ।
ਹਾਂਜੀ।
ਚਲੀਏ ਅੱਗੇ ਕਿ ਮੁੜ ਲਈਏ ਪਿੱਛੇ ਨੂੰ?
ਬਸ ਹੁਣ ਚੱਲਦੇ ਆਂ।
ਮੁੜਦੇ ਆ, ਕਿ ਲੈਂਡਸਲਾਈਡ ਹੋ ਸਕਦੀ ਬਾਰਿਸ਼ ਕਰਕੇ।
ਹਾਂ, ਚਲੋ ਫਿਰ ਵਾਪਸ ਚਲੀਏ।
ਚਲੋ।
ਚਲੋ ਜੀ, ਹੁਣ ਤਾਂ ਜਾਣਾ ਹੀ ਪੈਣਾ ਵਾਪਸ।
ਇਹ
ਓਏ ਹੋਏ ਹੋਏ, ਪਹਿਲਾਂ ਨੈਣਾ ਦੇਵੀ ਦੇ ਦਰਸ਼ਨ ਕਰੋ।
ਮੀਂਹ ਵੀ ਲੱਗਣਾ ਸ਼ੁਰੂ ਹੋਣ ਲੱਗਿਆ।
ਜਿਹੜਾ ਕੋਨਾ ਹੈ ਨਾ ਪਹਾੜ ਦਾ ਕੋਨਾ, ਜਿੱਥੇ ਮੰਦਰ ਹੈ ਮੇਨ, ਉਹ ਸਾਰਾ ਬੱਦਲ ਦੇ ਵਿੱਚ ਹੈ।
ਉਸ ਟਾਈਮ ਉੱਥੇ ਬਾਰਿਸ਼ ਹੋਣੀ।
ਕਵਰ ਹੋ ਗਿਆ ਵਾ ਪੂਰਾ।
ਹਾਂ, ਮਾਤਾ ਨੂੰ ਸਪੈਸ਼ਲ ਮਿਲਣ ਆ ਰਹੇ ਨੇ, ਮੱਥਾ ਟੇਕਣ ਜਾ ਰਹੇ ਨੇ ਬਾਦਲ, ਮਾਤਾ ਦੇ ਦਰਸ਼ਨ ਕਰਨ ਜਾ ਰਹੇ ਨੇ।
ਹੂੰ।
ਹਾਂ, ਜਿਹੜੇ ਬੱਦਲ ਹੈ ਨਾ, ਤੇ ਮੀਂਹ ਮਾਤਾ ਦੇ ਉੱਪਰ ਪਾ ਰਹੇ ਨੇ, ਮਾਤਾ ਦੀ ਰਿਸਪੈਕਟ ਕਰ ਰਹੇ ਨੇ।
ਸਾਫ਼ ਹੋ ਗਿਆ ਐਨ।
ਅਤੇ ਸਾਡੇ ਕੋਲ ਫਿਰ ਅਨੰਦਪੁਰ ਸਾਹਿਬ ਆਉਂਦੇ ਆ, ਸਾਡੇ ਇੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਦੇ ਆ ਕੇ, ਪਾਣੀ ਪਾਉਂਦੇ ਆ। ਪਰ ਜ਼ਿਆਦਾ ਨਾ ਮੱਥਾ ਟੇਕੋ ਬਾਬਾ ਜੀ, ਹੁਣ ਬਹੁਤ ਮੱਥਾ ਟੇਕ ਲਿਆ ਏ, ਹੁਣ ਕਿਸੇ ਹੋਰ ਦੇਸ਼ 'ਚ ਜਾ ਕੇ ਮੱਥਾ ਟੇਕ ਲਈਏ, ਹੈ ਨਾ।
ਆਹੋ, ਐਵੇਂ ਹੜ੍ਹ ਬਹੁਤ ਆ ਰਹੇ, ਪਾਣੀ ਦਾ ਲੈਵਲ ਬਹੁਤ ਉੱਚਾ ਹੋ ਗਿਆ ਵਾ।
ਬਹੁਤ ਜ਼ਿਆਦਾ ਉੱਚਾ ਹੋ ਗਿਆ ਪਾਣੀ ਦਾ ਲੈਵਲ, ਪਾਣੀ ਦਾ ਲੈਵਲ ਖਤਰਨਾਕ ਹੋ ਗਿਆ ਏ। ਅੱਜ ਦੇਖਦੇ ਹਾਂ ਜੇ ਮੈਂ ਅੱਜ ਜਾਊਂਗਾ ਰੋਪੜ ਵੱਲ ਨੂੰ, ਜਾ ਕੇ ਆਉਂਦੇ ਹਾਂ, ਹੈ ਨਾ ਕੋਹਿਨੂਰ,
ਹਾਂ।
ਹਾਂਜੀ।
ਦੇਖ ਕੇ ਆਈਏ ਦਰਿਆ, ਕੀ ਹਾਲ ਚਾਲ ਹੈ ਦਰਿਆਵਾਂ ਦੇ।
ਹਾਂ, ਕਹਿ ਰਹੇ ਆ ਉੱਥੇ ਵੀ ਪਾਣੀ ਬਹੁਤ ਜ਼ਿਆਦਾ ਓਵਰਫਲੋ ਹੋਇਆ ਵਾ।
ਯਾ
ਓਵਰਫਲੋ ਹੋਇਆ ਪਿਆ ਪਾਣੀ, ਹੈ ਨਾ।
ਹਾਂਜੀ, ਅਸੀਂ ਤੁਹਾਨੂੰ ਵੀ ਦਿਖਾਵਾਂਗੇ।
ਹਾਂ, ਉਹ ਦੇਖਦੇ ਹਾਂ ਜੇ ਬਣ ਗਿਆ ਅੱਜ ਮੂਡ ਤੇ ਜਾਵਾਂਗੇ।
ਯੈਸ।
ਉਹ ਗੱਡੀ ਪਿੱਛੇ ਵੀ ਆ ਰਹੀ ਹੈ, ਉਹ ਦੇਖੋ।
ਪਾਣੀ ਦਾ ਲੈਵਲ ਬਹੁਤ ਜ਼ਿਆਦਾ ਉੱਚਾ ਹੋ ਗਿਆ, ਕੀ ਕਰੀਏ।
ਬਹੁਤ ਜ਼ਿਆਦਾ ਉੱਚਾ ਹੋ ਗਿਆ।
ਚਲੋ ਹੁੰਦਾ ਤਾਂ ਹਰ ਸਾਲ ਹੀ ਹੈ, ਡਰ ਤਾਂ ਡਰ ਹੀ ਹੈ, ਡਰਾਉਣਾ ਤਾਂ ਹੁੰਦਾ ਹੀ ਹੈ ਰੱਬ ਨੇ।
ਹਾਂ ਹਾਂ,
ਹੁਣ ਕੀ ਕਰੀਏ, ਜਦੋਂ ਨਾ ਪਿਆ ਮੀਂਹ ਫਿਰ ਅਸੀਂ ਕਹਿਣਾ ਸੀਗਾ ਪਿਆ ਨਹੀਂ।
ਸਹੀ ਗੱਲ ਹੈ।
ਪੈ ਗਿਆ, ਹੁਣ ਥੋੜਾ ਟਾਈਮ ਤਰਾਸ ਕਰ ਲਓ, ਖਤਮ ਹੈ।
ਹਾਂ, ਬੜਾ ਉਹ ਦੇਖੋ ਪਹਾੜ ਤਾਂ ਵੀ ਬਾ ਕਮਾਲ ਸੁੰਦਰ। ਕੁਦਰਤ ਨੇ ਜਿਹੜੀ ਚੀਜ਼ ਬਣਾਈ ਹੈ, ਕੁਦਰਤ ਵਰਗਾ ਕੋਈ ਨਹੀਂ ਬਣਾ ਸਕਦਾ। ਵਾਹ ਜੀ ਵਾਹ। ਚਲੋ, ਉਹ ਦੇਖੋ ਜੀ, ਪਹਾੜਾਂ ਦੇ ਹੋਰ ਨੇੜੇ ਆ ਚੁੱਕੇ ਹਾਂ। ਚਲੋ, ਇਹ ਚੱਲ ਪਏ ਜੀ ਵਾਪਸੀ। ਨਹਿਰਾਂ 'ਤੇ ਪੁੱਜ ਗਏ ਹਾਂ ਆਪਣੀਆਂ ਨਹਿਰਾਂ 'ਤੇ।
ਨਹਿਰਾਂ ਦੇ ਅੰਦਰ, ਅੱਛਾ ਦੂਸਰੀ ਸਾਈਡ ਤੋਂ ਆ ਗਏ ਨਾ ਆਪਾਂ। ਉਹ ਵਾਹ, ਕਿੰਨੀ ਸੋਹਣਾ ਪਾਣੀ ਸੀਗਾ ਉੱਥੇ।
ਹਾਂ, ਆਹ ਪਾਣੀ ਦੇਖ ਤੈਨੂੰ ਅੰਦਰ ਗੰਦਾ ਹੈ ਪਾਣੀ, ਮਿੱਟੀ ਵਾਲਾ ਪਾਣੀ ਹੈ।
ਪਾਣੀ ਗੰਦਾ ਹੈ ਨਹੀਂ, ਸਾਫ਼ ਹੁੰਦਾ ਔਰ ਲੈਵਲ ਕਿੰਨਾ ਅਪ ਹੈ, ਉੱਪਰ ਹੋਇਆ ਵਾ।
ਹਾਂ, ਦੇਖੋ ਕਿੰਨੀ ਉੱਚੀ ਹੈ ਪਾਣੀ ਦਰਿਆ ਦਾ।
ਪ੍ਰਤੀ ਦੇਖੀ ਦੇਖੀ ਪਾਣੀ, ਤੂੰ ਪਾਣੀ ਪਾਣੀ ਕਹਿੰਦਾ ਇਹਦਾ ਦੇਖ, ਪਾਣੀ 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 ਕਿੰਨਾ ਜ਼ਿਆਦਾ ਹੈ।
ਹਾਂ, ਉਹ ਦੇਖੋ ਅੰਦਰੋਂ, ਦੇਖੋ ਅੰਦਰੋਂ।
ਨਹਾਣਾ ਨਹਾਣਾ, ਠੰਡਾ ਹੁੰਦਾ ਪਾਣੀ।
ਆਹ ਦੇਖੋ, ਤੁਹਾਨੂੰ ਇੱਕ ਕੋਠੀ ਦਿਖਾਣੀ ਹੈ ਇੱਥੇ। ਇਹ ਮਾਈਟੀ ਖਾਲਸਾ ਸਕੂਲ ਹੈ ਨਾ ਜਿੱਧਰ, ਉਸ ਵੱਲ ਨੂੰ ਹੈ। ਉਹ ਦੇਖੋ ਸਾਹਮਣੇ ਦੇਖੋ, ਉਹ ਦੇਖੋ ਕਿੰਨੀ ਸੋਹਣੀ ਕੋਠੀ। ਉਹ ਦੇਖੋ ਪ੍ਰਤੀਤ, ਉਹ ਦੇਖ ਕਿੰਨੀ ਸੋਹਣੀ, ਕਿਸੇ ਨੇ ਮਹਿਲ ਹੀ ਖੜ੍ਹਾ ਕਰਤਾ।
ਹਾਂਜੀ, ਕਿੰਨਾ ਤਕੜਾ ਏ।
ਕਾਫੀ ਟਾਈਮ ਤੋਂ ਬੰਦ ਹੀ ਪਈ, ਹੁਣ ਹੋ ਗਈ ਕੰਪਲੀਟ।
ਹੁਣ ਜਾ ਕੇ ਬਣੀ ਹੈ, ਸਹੀ ਗੱਲ ਹੈ। ਚਲੋ ਚਲੋ ਚਲੀਏ ਚਲੀਏ, ਪਿੱਛੇ ਗੱਡੀ ਆ ਰਹੀ। ਚਲੋ ਚਲੋ ਚਲੋ, ਹੋਰਨ ਮਾਰਦਾ ਪਿਆ। ਆਹ ਦੇਖੋ, ਉਹ ਬਲੈਨੋ ਕਾਰ ਆ ਗਈ। ਇੱਥੋਂ ਮੁੜਨਾ ਹੁਣ ਆਪਾਂ ਸੱਜੇ ਪਾਸੇ ਨੂੰ। ਖੱਬੇ ਪਾਸੇ ਹੈਗਾ ਸਾਡੀ ਮਾਸੀ ਦਾ ਘਰ, ਬੱਚਿਆਂ ਦੀ ਮਾਸੀ ਦਾ ਘਰ, ਦੀਪੂ ਮਾਸੀ।
ਹਾਂ, ਉਧਰਲੀ ਸਾਈਡ ਹੈ, ਨੇੜੇ ਲੋਕਲ ਹੀ ਹੈ ਨਾ ਉਹ ਵੀ।
ਹਾਂ, ਉਹਨਾਂ ਨੂੰ ਵੀ ਜਾਣਾ ਆਪਾਂ ਬੇਬੀ ਦੇਖਣ ਉਹਨਾਂ ਦਾ, ਬੇਬੀ ਬੋਸ ਹੋਇਆ ਉਹਨਾਂ ਦੇ, ਅਤੇ ਚੱਲਾਂਗੇ ਕੱਲ੍ਹ ਸਾਰੀ ਰਾਤ। ਫਿਰ ਤੰਨੂ ਜੀ ਉੱਥੇ ਰਹੇ ਆ ਹੋਸਪਿਟਲ।
ਤੇ ਆ ਚਲੋ ਜੀ,
ਉਹ ਦੇਖੋ ਜੀ, ਆ ਗਿਆ ਸਾਡਾ ਕੀ ਇਹਨੂੰ ਕਹਿੰਦੇ,
ਆ ਗਿਆ ਸਾਡੇ ਖੱਬੇ ਹੱਥ, ਦੇਖੋ ਖੱਬੇ ਹੱਥ ਦੇਖੋ ਕੀ ਹੈ ਇਹ?
ਵਾਟਰ ਸਪਲਾਈ ਵਾਲਾ, ਇੱਥੋਂ ਪਾਣੀ ਦੀ ਸਪਲਾਈ ਹੁੰਦੀ।
ਹਾਂ, ਵਾਟਰ ਸਪਲਾਈ। ਇੱਥੇ ਸਾਡੇ ਪਾਣੀ ਦੇ ਬਿੱਲ ਵੀ ਜਮ੍ਹਾਂ ਹੁੰਦੇ ਆ, ਇੱਥੇ ਆਉਂਦੇ ਅਸੀਂ।
ਹਾਂ,
ਆਹ ਦੇਖੋ, ਆਹ ਸਾਰਾ ਵਾਟਰ ਸਪਲਾਈ ਦਾ ਏਰੀਆ ਹੈ।
ਪਾਣੀ ਦੀ ਕੋਈ ਦਿੱਕਤ ਵਗੈਰਾ ਹੋਵੇ ਨਾ, ਇੱਥੋਂ ਘੱਟ ਵੱਧ ਕਰਵਾ ਸਕਦੇ ਹੋ, ਛੱਡ ਦੋ ਨਾ ਇੱਦਾਂ।
ਹਾਂ, ਇੱਥੋਂ ਉਹ ਸਟੇਸ਼ਨਰੀ ਦੀ ਦੁਕਾਨ ਵੀ ਬਣ ਗਈ ਕਿੰਨੀ ਸੋਹਣੀ ਇੱਥੇ, ਵਾਹ।
ਹਾਂ, ਇੱਧਰ ਨੂੰ ਪਾਠ
ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਹੁਣ ਪਾਰਕ।
ਇੱਧਰ ਆਣਾ ਪਾਰਕ ਹੁਣ ਵਾਲਾ ਜਿਹੜਾ ਨਵਾਂ ਬਣਿਆ ਹੈ।
ਉਹ ਦੇਖੋ ਕਿਹੜਾ ਪਾਰਕ ਅੱਗੇ, ਨੇਚਰ ਪਾਰਕ ਜਿਹੜਾ ਨਵਾਂ ਬਣਦਾ ਪਿਆ।
ਇੱਧਰ ਦੇਖੋ ਨੇਚਰ ਪਾਰਕ।
ਨੇਚਰ ਪਾਰਕ ਹੈ ਨਵਾਂ ਬਣਿਆ, ਪਰ ਅਸੀਂ ਗਏ ਨਹੀਂ ਹੈ ਇੱਥੇ ਨਾ, ਜਾਉਂਗੇ।
ਆਹ ਦੇਖੋ, ਹਾਂ ਇੱਥੇ ਜਾਵਾਂਗੇ ਹੈ ਨਾ ਕੋਹਿਨੂਰ।
ਹਾਂਜੀ।
ਉਹ ਦੇਖੋ ਕਿੰਨਾ ਸੋਹਣਾ ਹੈ ਗੇਟ।
ਘੁੰਮਣ ਵਾਸਤੇ ਨਾ ਖੁੱਲ੍ਹਾ ਡੁੱਲਾ ਜਿਹਾ ਹੈ।
ਹਾਂ, ਆਹ ਕਿੰਨਾ ਖੁੱਲ੍ਹਾ ਆ, ਵਧੀਆ ਅੰਦਰ ਖੱਡਾ ਬਣਾਇਆ ਇਹਨੇ ਬਹੁਤ ਵੱਡਾ ਇੱਥੇ ਵੀ, ਜਿੱਦਾਂ ਪੰਜ ਪਿਆਰਾ ਪਾਰਕ 'ਚ ਬਣਾਇਆ ਏ।
ਹੂੰ, ਇੱਥੇ ਜਾਓਗੇ ਤਾਂ ਵਧੀਆ ਲੱਗੂਗਾ।
ਹਾਂ, ਨੇਚਰ ਪਾਰਕ ਹੈ ਇਹ। ਬਾਕੀ ਚਲੋ ਅੱਗੇ ਚੱਲਦੇ ਹਾਂ ਹੁਣ ਅਸੀਂ, ਥੋੜ੍ਹੀ ਜਿਹੀ ਦੂਰ ਰਹਿ ਗਏ ਆ ਘਰ ਤੋਂ। ਇਹ ਦੁਕਾਨਾਂ ਆ ਗਈਆਂ ਨੇ। ਇਹ ਹੈ ਸਾਡਾ, ਇਹ ਵੀ ਆਈ ਪੀ ਰੋਡ ਕਹਿੰਦੇ ਇਹਨੂੰ, ਵੀ ਆਈ ਪੀ ਰੋਡ ਇਹੀ ਹੈ ਨਾ ਕੋਹਿਨੂਰ?
ਹੂੰ, ਵੀ ਆਈ ਪੀ ਰੋਡ ਹੈ, ਇੱਥੇ ਜਗ੍ਹਾ ਲੈਣੀ ਨਾ ਬਹੁਤ ਜ਼ਿਆਦਾ ਕੋਸਟਲੀ ਹੈ, ਬਹੁਤ
ਹਾਂਜੀ।
ਹਾਂ
ਜ਼ਿਆਦਾ। ਆਉਣ ਵਾਲੇ ਟਾਈਮ ਦੇ ਵਿੱਚ ਤਾਂ ਇੱਥੇ ਬਹੁਤ ਹੀ ਮਹਿੰਗੀ ਮਿਲਣੀ।
ਹਾਂ, ਵੈਸੇ ਤਾਂ ਹੈ ਨਹੀਂ ਹੈ, ਵਿਕ ਗਈਆਂ ਵੀ ਸਾਰੀਆਂ ਜਗ੍ਹਾ, ਪਰ ਜੋ ਕਿ ਬਣੀ ਬਣਾਈ ਵੇਚਤਾ ਉਹ ਹੋਇਆ।
ਹੂੰ, ਰੀਸੇਲ ਜਿਹੜਾ ਕੋਈ ਕਰੂੰਗਾ ਤਾਂ ਫਿਰ ਉਹ ਫਾਇਦੇ 'ਚ ਹੀ ਰਹੂਗਾ।
ਹਾਂ, ਹੁਣ ਤੁਹਾਨੂੰ ਮੈਂ ਮੇਨ ਵੀ ਆਈ ਪੀ ਰੋਡ 'ਤੇ ਲੈ ਕੇ ਜਾਂਦਾ ਏ,
ਕਾਫੀ ਹਰਿਆਲੀ ਹੋ ਗਈ ਵੀ।
ਇਹ ਰੋਡ ਨੂੰ ਕਹਿੰਦੇ ਵੀ ਆਈ ਪੀ ਰੋਡ।
ਜਿੱਥੇ
ਇੱਥੇ ਮਕਾਨ, ਪਲਾਟ ਸਭ ਕੁਝ ਮਹਿੰਗਾ ਹੈ।
ਕੇਸਗੜ੍ਹ ਸਾਹਿਬ ਦੇ ਨਾਲ ਹੀ ਹੈ।
ਹਾਂ, ਨਾਲ ਹੀ ਤਾਂ ਕੇਸਗੜ੍ਹ ਸਾਹਿਬ ਆ, ਦੇਖੋ ਤਾਂ
ਇਸ ਦੇ ਨਾਲ ਹੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ।
ਆਹ ਦੇਖਿਓ, ਹੁਣ ਤੁਹਾਨੂੰ ਮੈਂ ਲੈ ਕੇ ਜਾਂਦਾ ਏ।
ਉਧਰ ਨੂੰ ਵੀ ਤੁਹਾਨੂੰ ਗੇੜਾ ਕਰਵਾਉਂਦੇ।
ਮੋੜਨ ਦਿਓ ਮੈਨੂੰ, ਮੋੜਨ ਦਿਓ, ਠਹਿਰ ਜਾਓ।
ਆ ਦੇਖੋ, ਇੱਥੇ ਤੋਂ ਲਿਆ ਅਸੀਂ ਅੰਦਰ ਨੂੰ,
ਇਹ ਆ ਆ ਆ ਮੋੜ ਆਇਆ, ਆਹ ਦੇਖੋ ਮੋੜ ਮੜ ਲਿਆ ਆ ਏ ਇੱਧਰ ਨੂੰ।
ਫੇਰ
ਇਹ ਵਾਲੀ ਜਿਹੜੀ ਰੋਡ ਹੈ ਨਾ, ਆਹ ਦੇਖੋ ਸਾਰੀ, ਇਹ ਨਾਲ ਸਿਰਫ ਇੱਕ ਮਿੰਟ ਦਾ ਰਸਤਾ ਹੈ ਤੁਰ ਕੇ
ਆਹ ਦੇਖੋ,
ਵੀ ਆਈ ਪੀ ਰੋਡ ਤੋਂ ਕੇਸਗੜ੍ਹ ਸਾਹਿਬ ਨੂੰ।
ਕੇਸਗੜ੍ਹ ਸਾਹਿਬ।
ਇਹ ਆ ਗਏ ਹੁਣ ਅੰਦਰ ਨੂੰ ਜੀ, ਵੀ ਆਈ ਪੀ ਰੋਡ ਹੀ ਹੈ
ਹਾਂਜੀ, ਇੱਥੇ ਕੇਸਗੜ੍ਹ ਸਾਹਿਬ ਨੇੜੇ ਹੀ ਹੈ ਇੱਥੋਂ। ਉਹ ਦੇਖੋ ਜੀ, ਕੋਹਿਨੂਰ ਸਿੰਘ ਕੈਮਰੇ ਦੇ ਮੂਹਰੇ ਉਂਗਲੀ ਵੀ ਕਰ ਰਹੇ ਨੇ,
ਇਹ। ਆਹ ਨੇੜੇ ਹੀ ਹੈ ਕੇਸਗੜ੍ਹ ਸਾਹਿਬ, ਤੁਰ ਕੇ ਨਾਲ ਹੀ ਇੱਕ ਮਿੰਟ ਦੀ ਵਾਕ 'ਚ।
ਹੈ ਨਾ ਕੋਹਿਨੂਰ? ਕਦੀ ਕਦੀ ਆ ਜਾਂਦੀ ਗੱਡੀ ਚੱਲਦੀ
ਹਾਂਜੀ, ਗਲਤੀ
ਮੈਂ
ਚੱਲਦੀ ਚ ਆ ਜਾਂਦੀ।
ਨਾਲ ਉਹ ਸਪੀਡ ਬ੍ਰੇਕਰ ਆਉਂਦਾ ਨਾ।
ਫੜ ਦੇ ਕੈਮਰੇ ਨੂੰ ਫੜ ਕੇ ਕਈ ਵਾਰੀ ਮੈਂ ਸੌ ਜਾਂਦਾ, ਮੈਨੂੰ ਪਤਾ ਹੀ ਲੱਗਦਾ।
ਨਹੀਂ।
ਹਾਂ, ਸਪੀਡ ਬ੍ਰੇਕਰ ਆਉਂਦਾ ਹੈ, ਹੱਥ ਮੂਹਰੇ ਆ ਜਾਂਦੇ ਕੈਮਰੇ ਦੇ।
ਤੇ ਆ ਦੇਖੋ,
ਹਾਂ ਹਾਂ ਹਾਂ, ਕਿਆ ਬਾਤ ਹੈ।
ਹੂੰ,
ਉਹ ਦੇਖੋ ਵੀ ਆਈ ਪੀ ਸਰਾਂ ਆ ਗਈ ਸਾਰੀ।
ਉਹ ਦੇਖੋ ਗੁੰਮਤ ਦੇਖਿਆ ਸਾਹਮਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ? ਉਹ ਦੇਖੋ ਗੁੰਮਤ।
ਇੱਧਰ ਵੀ ਸਰਾਂ ਹੈ, ਇੱਧਰ ਵੀ ਸਰਾਂ ਹੈ।
ਇਹ ਸਰਾਂ ਏ
ਉਹ ਦੇਖੋ ਕੇਸਗੜ੍ਹ ਸਾਹਿਬ ਦਾ ਗੁੰਬਦ।
ਇੱਕ, ਦੋਨਾਂ ਪਾਸੇ ਸਰਾਂ, ਇੱਧਰ ਵੀ
ਬੜੀ ਅੱਛੇ ਬਣਾਤੀ ਹੈ ਨਾ।
ਇੱਧਰ ਦੇਖੋ, ਆ ਵੀ ਸਰਾਂ ਹੈ।
ਸਰਾਂ ਏ, ਇਹ ਇੱਧਰ ਵੀ ਆਈ ਪੀ ਸਰਾਂ ਏ।
ਇੱਧਰ ਨਵੀਂ ਸਰਾਂ ਬਣੀ ਹੈ ਵੀ ਆਈ ਪੀ, ਸਾਰੇ ਲਗਜ਼ਰੀ ਕਮਰੇ ਆ
ਇਹਦੇ ਸਾਰੇ ਰੂਮ ਲਗਜ਼ਰੀ ਰੂਮ ਹੈ, ਠੀਕ ਹੈ ਨਾ? ਲਗਜ਼ਰੀ ਦਾ ਸਾਰਾ ਅੰਦਰ ਘੈਂਟ।
ਅੱਛੇ ਹੈ, ਪਰ ਬਹੁਤ ਅੱਛੇ ਬਣਾਤੇ हुए।
ਦਿਖਾ ਕੋਹਿਨੂਰ, ਸਾਈਡ ਨੂੰ ਦਿਖਾ ਜਰਾ ਇੱਧਰ।
ਦਿਖਾਓ ਕੋਈ।
ਹਾਂਜੀ, ਦਿਖਾਉਂਦਾ ਹੁਣੀ।
ਇਹ ਆਹ ਦੇਖੋ, ਆਹ ਦੇਖੋ, ਮੇਨ ਗੇਟ 'ਤੇ ਦਿਖਾਈ ਜਰਾ, ਆਹ ਘੁਮਾ ਕੈਮਰਾ, ਆਹ ਦੇਖ ਕਿੰਨਾ ਸੋਹਣਾ, ਦੇਖੋ ਪੂਰਾ ਲਗਜ਼ਰੀਜ਼ ਬਣਾਇਆ ਹੈ ਸਰਾਂ ਇਹ।
ਉਹ।
ਦੋ ਸਰਾਵਾਂ, ਇੱਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਿਵਾਸ, ਇੱਕ ਭਾਈ ਬਚਿੱਤਰ ਸਿੰਘ।
ਹਾਂ ਹਾਂ, ਇਹ ਗੁਰੂ ਗੋਬਿੰਦ ਸਿੰਘ ਨਿਵਾਸ ਹੈ ਸਰਾਂ।
ਨਵੀਂ ਬਣੀ ਹੈ।
ਆਹ ਦੇਖੋ ਕਿੰਨਾ ਸੋਹਣਾ ਦ੍ਰਿਸ਼, ਇਹ ਤਾਂ ਐਂ ਲੱਗਦਾ ਵੀ ਅਸੀਂ ਜਿੱਦਾਂ ਦੁਬਈ 'ਚ ਘੁੰਮ ਰਹੇ ਤੇ, ਹੈ ਨਾ?
ਹਾਂਜੀ।
ਕਿੱਡੇ ਵੱਡੇ ਵੱਡੇ ਹੈ ਨਾ, ਵਧੀਆ ਸੋਹਣੇ।
ਦੁਬਈ 'ਚ ਮਹਿਲ ਹੁੰਦਾ ਨਾ ਜਿੱਦਾਂ।
ਹਾਂ, ਆਹ ਦੇਖੋ ਫੀਲਿੰਗ ਕਿੰਨੀ ਸੋਹਣੀ ਹੈ। ਜਿਹਨਾਂ ਨੇ ਬਾਹਰੋਂ ਆਉਣਾ ਹੈ, ਉਹ ਇੱਥੇ ਆ ਕੇ ਵੀ ਰੂਮ ਲੈ ਸਕਦੇ ਆ।
ਅਤੇ ਇੱਥੇ ਪਾਰਕਿੰਗ ਵੀ ਬਹੁਤ ਸੋਹਣੀ ਹੈ, Underground parking ਹੈ।
Underground parking.
ਹਾਂ, ਇੱਧਰ ਨੂੰ ਇੱਕ ਵਾਰੀ ਜਾ ਕੇ ਦੇਖਦੇ ਹਾਂ ਅੰਦਰ ਨੂੰ, ਹੈ ਨਾ।
ਹਾਂਜੀ।
ਅੰਦਰ ਨੂੰ ਚਲੀਏ। ਇੱਧਰ ਕੇਸਗੜ੍ਹ ਸਾਹਿਬ ਹੈ, ਦੇਖੋ ਸਾਹਮਣੇ
ਇੱਧਰ ਵੀ ਸਰਾਂ ਹੈ ਇੱਕ।
ਹਾਂ, ਇਹ ਇੱਥੇ ਨਾ ਤੁਸੀਂ ਪਾਰਕਿੰਗ ਆਪਾਂ ਲਗਾ ਸਕਦੇ ਆ।
ਉੱਥੇ ਵੀ ਸਰਾਂ। ਹਾਂ, ਇੱਥੇ ਵੀ ਲਗਾ ਸਕਦੇ, ਇੱਥੇ ਤੁਰ ਕੇ ਨਾਲ ਹੀ ਫਿਰ ਮੱਥਾ ਟੇਕ ਲਓ।
ਨਾਲ ਹੀ ਹੈ। ਵੈਸੇ ਨਾਰਮਲ ਅਸੀਂ ਇੱਥੇ ਹੀ ਖੜਾਉਂਦੇ ਕਿਉਂਕਿ ਦੂਰ ਤੋਂ ਸਾਨੂੰ ਫਿਰ ਔਖਾ ਲੱਗਦਾ ਮੂਹਰਲੀ ਸਾਈਡ ਤੇ ਖੜਾਉਣੀ ਗੱਡੀ।
ਹਾਂ, ਆਹ ਦੇਖੋ ਪਾਰਕਿੰਗ 'ਚ ਆ ਗਏ। ਥੱਲੇ ਲੈ ਚੱਲਾਂ Kohinoor?
ਹਾਂਜੀ ਹਾਂਜੀ।
ਨਹੀਂ ਨਹੀਂ, ਚੱਲਦੇ ਆ ਵਾਪਸ।
ਚਲੋ ਫਿਰ ਵਾਪਸ ਪਹੁੰਚ ਜਾਂਦੇ ਹਾਂ। ਚਲੋ ਵਾਪਸ ਫਿਰ, ਚਲੋ ਵਾਪਸ ਫਿਰ। ਕਿਸੇ ਦਿਨ ਇੱਥੇ ਕਮਰਾ ਲੈ ਕੇ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ।
ਨਹੀਂ, ਲੇਟ ਹੋ ਰਿਹਾ, ਹੁਣ ਘਰ ਚੱਲਦੇ ਆ ਨਾ ਬਸ।
ਹਾਂ, ਹੁਣ ਚਲੀਏ ਚਲੀਏ, ਚੱਕਰ ਮਾਰ ਲਿਆ ਪੂਰਾ ਅਨੰਦਪੁਰ ਸਾਹਿਬ ਦਾ।
ਠੀਕ ਆ, ਚਲੋ ਫਿਰ।
ਹੁਣ ਅਸੀਂ ਖਾਲਸਾ ਕੋਲਜ ਪਹੁੰਚਣਾ ਨਾ ਜਾ ਕੇ, ਖਾਲਸਾ ਸਕੂਲ ਦਿਖਾਤਾ, ਖਾਲਸਾ ਕੋਲਜ ਦਿਖਾਉਣਾ। ਹਾਂਜੀ, ਉਹ ਦੇਖੋ ਸਾਹਮਣੇ ਵੀ ਸਰਾਂ ਹੈ, ਇੱਧਰ ਲੰਗਰ ਹਾਲ ਹੈ, ਉਹ ਲੰਗਰ ਹਾਲ ਹੈ ਇੱਕ, ਇਹਦੇ ਪਿੱਛੇ ਲੰਗਰ ਹਾਲ ਹੈ, ਇੱਕ ਨਵਾਂ ਲੰਗਰ ਹਾਲ ਹੈ ਜਿਹੜਾ ਪੌੜੀਆਂ ਉਤਰ ਕੇ ਥੱਲੇ ਜਾਂਦੇ ਆ।
ਉਹ ਤਾਂ ਵੀ ਥੋੜਾ ਬਹੁਤ ਬੜਾ ਹੈ ਨਾ।
ਉਹ ਵੱਡਾ ਏ, ਵੱਡਾ ਉਹ ਕਾਫੀ ਵੱਡਾ ਏ।
ਚੱਲ ਉਹੀ ਰਿਹਾ ਵੈਸੇ ਸਭ ਨੂੰ, ਬਾਕੀ ਹਾਂ, ਉਹਨਾਂ ਨੇ ਕੀਰਤਨ ਦਰਬਾਰ ਬਣਾਤੇ ਵੇ।
ਹਾਲ ਬਣਾਤੇ ਹੈ। ਹਾਂ, ਕੀਰਤਨ ਵਗੈਰਾ, ਹਾਂ ਵੀ ਪ੍ਰੋਗਰਾਮ ਹੁੰਦੇ ਉਹ 'ਚ।
ਹੂੰ।
ਆਹ ਦੇਖੋ, ਆਹ ਵੀ ਸਰਾਂ ਏ ਤੁਹਾਡੇ ਖੱਬੇ ਹੱਥ,
ਟਰਾਲੀਆਂ 'ਚ,
ਇਹ ਸਰਾਂ ਵੀ ਸੋਹਣੀ ਹੈ।
ਟਰਾਲੀ 'ਚ ਡੇਰੇ ਲਾਏ ਨੇ,
ਆਹ ਯਾਤਰੀ ਆ ਰਹੇ ਨੇ, ਦੇਖੋ ਟਰਾਲੀ, ਸੰਗਤਾਂ ਦੀਆਂ ਟਰਾਲੀਆਂ ਆ ਰਹੀਆਂ ਨੇ
ਸ਼ੀਸ਼ੇ ਮੈਂ ਲਾਏ ਕਿਉਂਕਿ ਆਵਾਜ਼ ਆ ਰਹੀ ਹੈ ਬਾਹਰੋਂ ਜ਼ਿਆਦਾ।
ਅਤੇ ਸੰਗਤਾਂ ਤੁਰੀਆਂ ਰਹਿੰਦੀਆਂ ਅਨੰਦਪੁਰ ਸਾਹਿਬ ਨੂੰ ਤਾਂ ਬਹੁਤ ਸੰਗਤ ਆਉਂਦੀ। ਆਹ ਦੇਖੋ ਸਰਾਂ ਕਿੰਨੀ ਸੋਹਣੀ ਕਾਫੀ, ਇਹ ਵੀ ਸੋਹਣੀ ਹੈ।
ਬਾਕੀ ਇੱਥੇ ਥੋੜਾ ਬਹੁਤਾ ਰਸ਼ ਰਹਿੰਦਾ ਹੀ ਹੈ, ਰਹਿੰਦਾ ਹੀ ਹੈ ਜਿਹੜਾ।
ਹਾਂ, ਉਹ ਪਿੱਛੇ ਦੇਖੋ, ਉੱਧਰ ਨੂੰ ਜਾ ਕੇ ਹੈ ਗੁਰਦੁਆਰਾ ਸਾਹਿਬ ਮੇਨ ਦਰਬਾਰ।
ਉਹ ਫਰੰਟ ਹੈ ਆਨੰਦਗੜ੍ਹ ਔਰ ਉਹਦੇ ਸਾਹਮਣੇ ਹੈ ਨਾ।
ਹਾਂਜੀ, ਆਹ ਦੇਖੋ, ਆਹ ਦੇਖੋ, ਆਹ ਵੀ ਪਾਰਕਿੰਗ ਆ ਸਾਰੀ।
ਹਾਂ, ਅਸੀਂ ਪਿਛਲੀ ਵਾਰੀ ਇੱਥੇ ਗੱਡੀ ਦੇਖੀ ਸੀਗੀ ਨਾ, ਹੁਣ ਆਨੰਦਗੜ੍ਹ ਤੋਂ ਕੇਸਗੜ੍ਹ ਨੂੰ ਲੈ ਕੇ ਜਾਣ ਵਾਸਤੇ ਉਹਨੇ ਲਗਾਤੀ ਵੀ ਸੇਵਾ।
ਹਾਂ ਹਾਂ, ਆਹ ਵੇਖੀ ਸੀ।
ਦੇਖਿਓ ਦੇਖਿਓ ਕਿਤੇ ਖੜੀ ਨਾ ਹੋਵੇ ਉਹ ਇੱਥੇ, ਬੜੀ ਸੋਹਣੀ ਹੈ ਉਹ।
ਹਾਂ, ਨਹੀਂ ਹੈਗੀ, ਨਹੀਂ ਉੱਥੇ ਨਹੀਂ, ਅੰਦਰ ਹੀ ਉਹ ਹੈ। ਉਹ ਕੇਸਗੜ੍ਹ ਸਾਹਿਬ ਦੀ ਘੱਟੀ ਚੜ੍ਹਾਉਂਦੇ ਸੰਗਤਾਂ ਨੂੰ, ਬਜ਼ੁਰਗ ਜਿਹੜੇ ਹੁੰਦੇ ਆ। ਅੱਛਾ, ਦੇਖੋ ਜੀ, ਦੇਖੋ ਦੇਖੋ ਕਿੰਨੇ ਸੋਹਣੇ ਸੜਕਾਂ ਕੇਸਗੜ੍ਹ ਸਾਹਿਬ ਨੂੰ ਜਾਂਦੀਆਂ।
ਸਾਫ਼ ਹੈ ਨਾ ਕਿ ਇਹ ਥੋੜਾ ਰਸਤਾ ਜ਼ਿਆਦਾ ਲੰਬਾ ਹੈ ਨਾ, ਫਿਰ ਥੱਕ ਜਾਂਦੀ ਸੰਗਤ, ਕੋਈ ਬਜ਼ੁਰਗ ਆਉਂਦੇ ਹੁੰਦੇ।
ਹਾਂ, ਫਿਰ ਗੱਡੀਆਂ ਲਾਈਆਂ ਪਈਆਂ ਨੇ, ਹੈ ਨਾ।
ਫਿਰ ਉਹਨਾਂ ਨੇ ਲਗਾਈਆਂ ਹੋਈਆਂ ਸ਼ਾਇਦ ਮੇ ਵੀ। ਹੁਣ ਦੇਖੋ ਜੇ ਖੜੀ ਹੋਈ, ਦੇਖੀ ਨੂੰ ਹੈ ਤਾਂ ਨਹੀਂ ਉਹ ਗੱਡੀ ਮੂਹਰੇ
ਹਾਂਜੀ, ਮੈਂ ਦੇਖਦਾ ਹੁਣੇ।
ਦੇਖਦੇ ਹਾਂ,
ਬੈਟਰੀ ਵਾਲੀ ਜਿਹੜੀ ਆ ਕੇਸਗੜ੍ਹ ਦੇ ਨੀਚੇ ਘੱਟੀ ਤੇ ਲਾਈ ਵੀ ਸੀਗੀ।
ਜੇ ਤੇਰੀ ਇੱਛਾ ਹੋਈ ਹੈ ਦੇਖਣ ਦੀ ਤਾਂ ਫਿਰ ਸ਼ਾਇਦ ਸੱਚੀ ਦਿਖ ਜਾਏਗੀ।
ਉਹ ਗੱਡੀ ਆ ਰਹੀ ਹੈ ਅੱਗੇ ਤੋਂ, ਮੈਂ ਅੰਦਰ ਨੂੰ ਆ ਜਾਵਾਂ।
ਹਾਂ, ਅੰਦਰ ਨੂੰ ਹੋ ਜਾ ਤੂੰ ਯਾਰ। ਆਹ ਦੇਖੋ।
ਉਹ ਮੈਨੂੰ ਲੱਗਦਾ ਆ ਗਈ ਇਹ।
ਉਹ ਝੂਟਿਆਂ ਦੇ ਕੋਲ ਨੂੰ ਖੜਾਈ ਵੀ ਸੀ ਉਹਨਾਂ ਨੇ, ਜਿਹੜੇ ਬੱਚਿਆਂ ਦੇ ਲਾਏ ਵੇ।
ਤਾਂ
ਹਾਂ, ਓ ਮੰਮੀ ਦੀ ਗੱਡੀ ਆ ਗਈ, ਮੰਮੀ ਦੀ ਗੱਡੀ ਆ ਗਈ।
ਉਹ ਦੇਖੋ ਖੜੀ, ਉਹ ਦੇਖੋ।
ਆਹ ਦੇਖੋ ਆਨੰਦਗੜ੍ਹ ਸਾਹਿਬ ਇੱਥੇ ਵੀ।
ਅੱਜ ਅਸੀਂ ਵਲੋਗ ਵੀ ਸ਼ੂਟ ਕੀਤਾ ਸੀਗਾ, ਦੇਖ ਲਿਓ।
ਹਾਂ, ਆਨੰਦਗੜ੍ਹ ਸਾਹਿਬ ਦੀ ਤੁਸੀਂ ਵੀਡੀਓ ਸਾਹਮਣੇ ਉੱਪਰ ਦੇਖੋ, ਤੁਸੀਂ ਦਿਖ ਰਹੀ ਹੈ ਤੁਹਾਨੂੰ, ਉੱਥੇ ਤੋਂ ਦੇਖ ਲਿਓ।
ਤੇ ਇੱਧਰ ਆ ਗਿਆ ਵਿਰਾਸਤ ਖਾਲਸਾ।
ਇਹ ਵਿਰਾਸਤ ਖਾਲਸਾ ਹੈ।
ਆਹ ਦੇਖੋ ਕਿੰਨਾ ਸੁੰਦਰ ਦ੍ਰਿਸ਼, ਪਿੱਛੇ ਪਹਾੜ, ਅੱਗੇ ਵਿਰਾਸਤ ਖਾਲਸਾ, ਉਹਦੀ ਡਿਜ਼ਾਈਨਿੰਗ ਦੇਖੋ ਕਿੰਨੀ ਪ੍ਰੋਪਰ ਹੈ, ਹੈ ਨਾ ਤਨੂ ਜੀ?
ਹਾਂ, ਬਹੁਤ ਅੱਛਾ ਬਣਾਇਆ ਵਾ।
ਹੈ ਨਾ? ਹਾਂ, ਇਹ ਚੜ੍ਹਾਈ ਹੈ ਹੁਣ, ਇਹ ਉਤਰਾਈ 'ਚ ਜਾਣ ਲੱਗੀ, ਹੁਣ ਥੱਲੇ ਨੂੰ ਜਾਵਾਂਗੇ ਆਪਾਂ ਥੋੜ੍ਹਾ।
ਬਸ ਇਸੇ ਤਾਂ ਨੇੜੇ ਹੀ ਹੈ, ਇਹਦੇ ਮੋਰੇ ਫਰੰਟ ਇਹਦਾ ਨੀਚੇ ਹੈ ਨਾ ਹੁਣ ਵਿਰਾਸਤ ਖਾਲਸਾ ਦਾ,
ਹਾਂਜੀ।
ਹਾਂ, ਵਿਰਾਸਤ ਖਾਲਸਾ ਫਰੰਟ ਵਿੱਚ।
ਜਿੱਥੋਂ ਪਾਰਕਿੰਗ ਵਗੈਰਾ ਲੱਗ ਜਾਂਦੀ ਹੈ ਨਾ ਗੱਡੀਆਂ।
ਆਹ ਦੇਖੋ, ਆਹ ਉਤਰ ਗਏ ਥੱਲੇ।
ਹੈ ਨਾ।
ਆਹ ਦੇਖੋ ਜੀ।
ਅੱਜ ਬੰਦ ਹੈ ਕਿਉਂਕਿ ਅੱਜ ਫਿਰ ਮੰਡੇ ਹੋਣ ਕਰਕੇ ਨਾ, ਮੰਡੇ ਨੂੰ ਬੰਦ ਹੁੰਦਾ।
ਹਾਂ, ਇਹ ਤਾਂ ਜਿਹੜੇ ਅਨੰਦਪੁਰ ਸਾਹਿਬ ਦੇ ਉਹਨਾਂ ਨੇ ਤਾਂ ਦੇਖਣਾ ਨਹੀਂ ਵਲੋਗ ਇਹ, ਕਿਉਂਕਿ ਉਹ ਤਾਂ ਘੁੰਮੇ ਆ ਸਾਰੇ ਰਸਤੇ ਇਹ। ਜਿਹੜੇ ਬਾਹਰ ਰਹਿੰਦੇ ਆ ਜਾਂ ਹੋਰ ਸ਼ਹਿਰਾਂ ਦੇ ਆ, ਉਹਨਾਂ ਵਾਸਤੇ ਠੀਕ ਹੈ ਵੀ ਤੁਸੀਂ ਦੇਖ ਸਕਦੇ ਅਨੰਦਪੁਰ ਸਾਹਿਬ ਦੀਆਂ ਸੜਕਾਂ।
ਬਣਾਇਆ, ਹਾਂ, ਅੱਛਾ ਲੱਗਦਾ ਵੈਸੇ ਹੀ।
ਆਹ ਦੇਖੋ, ਆਹ ਆ ਗਿਆ ਹੁਣ ਇਹ ਸੜਕ ਚੜ੍ਹਾਈ ਹੈ। ਇੱਥੇ ਤੋਂ ਜਦੋਂ ਤੁਸੀਂ ਮੇਨ ਰੋਡ ਤੋਂ ਆਉਂਗੇ, ਇੱਥੇ ਤੋਂ ਸੱਜੇ ਮੁੜਨਾ ਹੈ, ਸਾਹਮਣੇ ਤੁਹਾਨੂੰ ਆਨੰਦਗੜ੍ਹ ਸਾਹਿਬ ਅਤੇ ਅੱਗੇ ਜਾ ਕੇ ਕੇਸਗੜ੍ਹ ਸਾਹਿਬ ਹੈਗਾ। ਹੁਣ ਆਪਾਂ ਮੁੜਾਂਗੇ ਖੱਬੇ। ਖੱਬੇ ਜਾ ਕੇ ਜਿਹੜੇ ਖਾਣ ਦੇ ਸ਼ੌਕੀਨ ਹੈ ਬਰਗਰ, ਆਹ ਟਵੰਟੀ ਵਨ ਕੈਫੇ, ਆਹ ਟਵੰਟੀ ਵਨ
ਹਾਂ, ਇਹਦੇ ਕੋਲ ਬਹੁਤ ਅੱਛੀ ਸ਼ੋਪ ਹੈ, ਦੇਖੋ ਆ ਵੀ।
ਹਾਂਜੀ।
ਕੈਫੇ ਆ ਦੇਖੋ, ਇੱਥੇ ਤੁਸੀਂ ਬਰਗਰ, ਪੀਜ਼ਾ, ਫਰੈਂਚ ਫਰਾਈਜ਼ ਖਾ ਸਕਦੇ ਆ।
ਹਾਂ, ਥੋੜ੍ਹੀ ਬਹੁਤੀ ਭੁੱਖ ਸ਼ਾਂਤ ਕਰ ਸਕਦੇ ਆਪਣੇ।
ਹਾਂਜੀ।
ਹਾਂ, ਬਾਕੀ ਲੰਗਰ ਹਾਲ 'ਚ ਲੰਗਰ ਛਕੋ, ਚੜ੍ਹਦੀ ਕਲਾ ਹੈ। ਇੱਥੇ ਤਾਂ ਕੁਛ ਲੈਣੇ ਦੀ ਲੋੜ ਹੀ ਨਹੀਂ ਅਨੰਦਪੁਰ ਸਾਹਿਬ 'ਚ, ਇੰਨੇ ਲੰਗਰ ਲੱਗੇ ਹੈ। ਹਾਂਜੀ, ਹੁਣ ਆ ਗਿਆ ਜੀ ਪੰਜ ਪਿਆਰਾ ਪਾਰਕ। ਇਹ ਬਿਲਕੁਲ ਸਾਡੇ ਘਰ ਦੇ ਨੇੜੇ ਹੈ, ਸਾਨੂੰ ਸੱਤ ਅੱਠ ਮਿੰਟ ਲੱਗਦੇ ਆ ਤੁਰ ਕੇ, ਹੈ ਨਾ ਤੰਨੂ ਜੀ?
ਹਾਂਜੀ।
ਬਿਲਕੁਲ।
ਹਾਂ, ਇੰਨੇ ਕੁ ਟਾਈਮ ਤਾਂ ਲੱਗ ਹੀ ਜਾਂਦਾ।
ਹਾਂਜੀ।
ਵੈਸੇ ਨੋਰਮਲ ਸੈਰ ਵਗੈਰਾ ਵੀ ਕਰ ਲੈਂਦੇ ਆ ਇੱਥੇ ਆ ਕੇ, ਜਦੋਂ ਸਾਡਾ ਹੋਵੇ ਨਾ ਕਿ ਹਾਂ ਟਾਈਮ ਥੋੜ੍ਹਾ ਹੈ, ਅਸੀਂ ਆ ਕੇ
ਆਹ ਦੇਖੋ, ਹਾਂ, ਆਹ ਦੇਖੋ, ਆਹ ਗੇਟ ਮੇਨ,
ਪਰ ਹਜੇ ਤਾਂ ਬਾਰਿਸ਼ਾਂ
ਘੁੰਮ ਲੈਂਦੇ ਹਾਂ।
ਉਹ ਦੇਖੋ ਕਿੰਨਾ ਸੋਹਣਾ ਖੰਡਾ, ਕਿੰਨਾ ਸੋਹਣਾ ਬਣਿਆ ਪਿਆ, ਦੇਖੋ Kohinoor, ਹੈ ਨਾ?
ਕਰਕੇ ਚਿੱਕੜ। ਹਾਂਜੀ।
ਹਾਂ, ਇਹ ਵੀ ਆਪਾਂ ਕਿਸੇ ਦਿਨ ਘੁਮਾਵਾਂਗੇ।
ਹਾਂਜੀ। ਹਾਂਜੀ।
ਹਾਂ, ਦੇਖੋ ਪੰਜ ਪਿਆਰਾ ਪਾਰਕ, ਪਾਣੀ ਖੜ੍ਹਿਆ ਪਿਆ ਹੈ, ਪਾਣੀ ਨੇ ਸਾਰੇ ਪਾਸੇ ਮਾਰ ਮਾਰੀ ਹੈ। ਹੁਣ ਮੀਂਹ ਨਾ ਪਵੇ ਜ਼ਿਆਦਾ ਚੰਗੀ ਗੱਲ ਹੈ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ।
ਹਾਂਜੀ। ਹਾਂਜੀ।
ਆਹ ਦੇਖੋ ਜੀ, ਆਹ ਦੇਖੋ, ਆ ਗਏ ਹੁਣ ਆਪਾਂ ਮੇਨ ਰੋਡ 'ਤੇ ਆ ਚੱਲੇ। ਓਹੋ, ਸਰਦੀ ਲੱਗ ਗਈ ਅੰਦਰ 'ਚ ਬੈਠੇ ਕਾਰਾਂ 'ਚ।
ਹਮ, ਹਵਾ ਠੰਡੀ ਹੈ ਨਾ ਨਾਲੇ ਉਹ।
ਹਾਂਜੀ। ਏਸੀ ਤਾਂ ਬੰਦ ਕਰ ਲਓ ਪਾਪਾ, ਲਾ ਕੇ ਰੱਖਿਆ ਵਾ।
ਹਾਂ, ਏਸੀ ਬੰਦ ਕਰਾਂ ਯਾਰ। ਆ ਗਈ ਮੇਨ ਰੋਡ ਦੇਖੋ, ਆਹ ਆ ਗਿਆ ਹੁਣ ਖਾਲਸਾ ਸਕੂਲ, ਦੇਖਿਆ ਸੀ ਆਪਾਂ, ਉਹ ਅਨੰਦਪੁਰ ਸਾਹਿਬ ਦੇ ਦੂਸਰੇ ਪਾਸੇ ਹੈ।
ਹਾਂਜੀ।
ਹੁਣ ਇਹ ਹੈ ਖਾਲਸਾ ਕੋਲਜ, ਠੀਕ ਹੈ।
ਹਾਂਜੀ। ਹਾਂਜੀ।
ਇੱਕ ਇਨਸਾਨ ਨੂੰ, ਇੱਕ ਬੱਚੇ ਨੂੰ ਉੱਥੇ ਤੋਂ ਇੱਥੇ ਤੱਕ ਪਹੁੰਚਣ ਲਈ ਤੇਰ੍ਹਾਂ ਚੌਦਾਂ ਸਾਲ ਲੱਗ ਜਾਂਦੇ ਆ, ਪਰ ਆਪਾਂ ਪੰਦਰਾਂ ਵੀਹ ਮਿੰਟ 'ਚ ਪੁੱਜ ਗਏ ਹਾਂ ਇੱਥੇ।
ਹਮ ਖਾਲਸਾ ਕਾਲਜ ਤੋਂ ਖਾਲਸਾ ਸਕੂਲ, ਸਕੂਲ ਤੋਂ ਕਾਲਜ, ਕਾਲਜ ਤੋਂ ਸਕੂਲ।
ਹਾਂ, ਆਹ ਦੇਖੋ ਜੀ ਖਾਲਸਾ ਕਾਲਜ ਆਏ, ਆਹ ਖਾਲਸਾ ਕਾਲਜ, ਬੱਚੇ ਖੜ੍ਹੇ ਨੇ, ਠੀਕ ਹੈ। ਲਓ ਜੀ, ਹੁਣ ਇੱਥੇ ਸਮਾਪਤੀ ਹੈ। ਪੂਰੇ ਅਨੰਦਪੁਰ ਸਾਹਿਬ ਦਾ ਹੀ ਗੇੜਾ ਮਾਰ ਲਿਆ ਹੈ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ ਹੈ ਅਤੇ ਨਵੀਆਂ ਨਵੀਆਂ ਵੀਡੀਓ ਵਾਸਤੇ ਬੈਲ ਆਈਕੋਨ ਨੂੰ ਦੱਬ ਲੈਣਾ ਹੈ। ਹੁਣ ਇੱਥੋਂ ਆਪਾਂ ਮੁੜਾਂਗੇ, ਇੱਧਰ ਘਰ ਹੈ ਸਾਡਾ, ਅਤੇ ਇੱਥੋਂ ਹੁਣ ਆਪਾਂ ਸਾਰਿਆਂ ਨੂੰ ਬਾਏ ਬਾਏ ਵੀ ਕਰ ਦੇਣੀ ਹੈ, ਠੀਕ ਹੈ ਜੀ। ਇੱਧਰਲੀ ਸਾਈਡ ਨੰਗਲ ਹੈ, ਦੂਸਰੀ ਸਾਈਡ ਰੋਪੜ। ਓਕੇ ਜੀ, ਬਾਏ ਬਾਏ।